ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਆਪ ਲਿਹੋ ਤੁਮ ਕਥਾ ਸੁਧਾਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਮਾਈ ਭਾਈ ਵੱਡੇ ਹੀ ਭਾਗਾਂ ਵਾਲੇ ਹੋ, ਜੋ ਉਸ ਪਰਿਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਬਹਿੰਦੇ ਹੋ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਤਨਾ ਸਮਾਂ ਬਖਸ਼ਿਸ਼ ਕੀਤਾ ਹੈ, ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਰੂਪ ਬਾਣੀ ਦਾ ਪਾਵਨ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ ਸਰਵਣ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰ ਕੇ ਲਾਹਾ ਪ੍ਰਾਪਤ ਕਰੀਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਗਮਨ ਪ੍ਰਕਾਸ਼ ਦਿਹਾੜੇ ਆ ਰਹੇ ਹਨ। ਸੰਗਤਾਂ ਬੜੀਆਂ ਸ਼ਰਧਾ ਪ੍ਰੇਮ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਗਮਨ ਪ੍ਰਕਾਸ਼ ਦਿਹਾੜੇ ਮਨਾਉਣ ਦਾ ਸੁਭਾਗਾ ਸਮਾਂ ਸੰਗਤਾਂ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ।
ਆਓ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਕਥਾ ਆਪਾਂ ਸਰਵਣ ਕੱਲ੍ਹ ਤੋਂ ਕਰਿਆ ਕਰਾਂਗੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਵਿੱਚ ਐਸਾ ਬਖਸ਼ਿਸ਼ ਕਰ ਰਹੇ ਹਨ। ਧਨਾਸਰੀ ਮਹੱਲਾ ਪੰਜਵਾਂ ਘਰ ਸਤਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਗੁਰੂ ਨਾਨਕ ਦੇ ਪੰਜਵੇਂ ਸਰੂਪ ਰਾਗ ਧਨਾਸਰੀ ਦੇ ਵਿੱਚ ਸਤਵੇਂ ਘਰ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਬਾਣੀ ਉਚਾਰਨ ਕਰਦੇ ਹੋਏ ਅੱਗੇ ਮੰਗਲਾਚਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਦੇ ਨੇ ਕਿ ਅਕਾਲ ਪੁਰਖ ਇੱਕ ਹੈ ਤੇ ਅਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਮਿਲਦਾ ਹੈ। ਭਾਵ ਇੱਕ ਓੰਕਾਰ, ਉਹ ਵਾਹਿਗੁਰੂ ਇੱਕ ਹੈ, ਉਹ ਉਹਦਾ ਸਾਰਾ ਪਸਾਰਾ ਹੈ ਅਕਾਲ ਪੁਰਖ ਦਾ। ਸਤ ਸਦੀਵੀ ਕਾਲ ਰਹਿਣ ਵਾਲਾ, ਗੁਰ ਹਨੇਰੇ ਨੂੰ ਦੂਰ ਕਰਕੇ ਰੂਹ ਦਾ ਪ੍ਰਕਾਸ਼ ਕਰਨ ਵਾਲਾ। ਪ੍ਰਸਾਦ ਕਹੀਏ, ਕਿਰਪਾ ਰੂਪ, ਦਿਆਲੂ ਰੂਪ। ਇਸ ਕਰਕੇ ਉਹ ਵਾਹਿਗੁਰੂ ਸਭ ਨੂੰ ਪ੍ਰਸਾਦ, ਕਿਰਪਾ, ਦਾਤਾਂ ਦੇਣ ਵਾਲਾ ਹੈ, ਰਹਿਮਤ ਦਾ ਸਾਗਰ ਹੈ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਮੇਰੇ ਪਿਆਰੇ, ਤੂੰ ਇੱਕ ਵਾਹਿਗੁਰੂ ਦਾ ਸਿਮਰਨ ਕਰ, ਜਿਹੜਾ ਪ੍ਰਮਾਤਮਾ ਸਦਾ ਹੀ ਸਿਮਰਨ ਦੇ ਕਰਦਿਆਂ, ਬੰਦਗੀ ਕਰਦਿਆਂ ਜੀਵ ਦਾ ਪਾਰ ਉਤਾਰਾ ਕਰ ਦਿੰਦਾ ਹੈ। ਇਸ ਕਰਕੇ ਹਰ ਏਕ ਸਿਮਰ, ਹੇ ਭਾਈ ਇੱਕ ਦਾ ਸਿਮਰਨ ਕਰ, ਉਹ ਹੈ ਅਕਾਲ ਪੁਰਖ ਵਾਹਿਗੁਰੂ। ਤੇ ਏਕ ਸਿਮਰ, ਇੱਕ ਨੂੰ ਹੀ ਧਿਆਉਣਾ ਕਰ, ਇੱਕ ਦਾ ਹੀ ਸਿਮਰਨ ਕਰਨਾ ਕਰ। ਏਕ ਸਿਮਰ ਪਿਆਰੇ, ਹੇ ਭਾਈ ਇੱਕ ਵਾਹਿਗੁਰੂ ਦਾ ਤੂੰ ਸਿਮਰਨ ਕਰਨਾ ਕਰ ਮੇਰੇ ਪਿਆਰੇ। ਕਲ ਕਲੇਸ਼ ਲੋ ਮੋਹ ਮਹਾ ਭਵਜਲ ਤਾਰੇ।
ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਹਨ, ਕਲ ਕਲੇਸ਼ ਲੋਭ ਮੋਹ ਮਹਾ ਭਵਜਲ ਤਾਰੇ। ਕਲ ਕਲੇਸ਼ ਕਹੀਏ ਸੰਸਾਰਕ ਝਗੜੇ, ਤੇ ਮਹਾ ਕਹੀਏ ਵੱਡੇ ਭਿਆਨਕ, ਭਵਜਲ ਕਹੀਏ ਸੰਸਾਰ ਸਮੁੰਦਰ, ਤਾਰੇ ਕਹੀਏ ਪਾਰ ਲੰਘਾ ਦਿੰਦਾ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ ਉਹ ਭਰੀਪੂਰਨ ਪਰਮੇਸ਼ਰ ਜਿਹੜਾ ਹੈ, ਜੋ ਸਰਬ ਸ਼ਕਤੀਮਾਨ ਹੈ, ਜਰਰੇ ਜਰਰੇ ਵਿੱਚ ਵਿਆਪਕ ਹੈ, ਜਦੋਂ ਇਹ ਜੀਵ ਉਸ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਉਸ ਮਾਲਕ ਦੀ ਬੰਦਗੀ ਕਰਦਾ ਹੈ, ਤਾਂ ਉਸ ਸੁਆਮੀ ਪਰਮੇਸ਼ਰ ਪਰਮਾਤਮਾ ਨੂੰ ਜਦੋਂ ਧਿਆਉਂਦਾ ਹੈ ਤੇ ਗੁਰਮੁਖ ਪਿਆਰੇ ਇਸ ਦੇ ਵੱਡੇ ਵੱਡੇ ਭਿਆਨਕ ਸੰਸਾਰ ਸਮੁੰਦਰ ਤੋਂ ਇਸ ਜੀਵ ਨੂੰ ਭਰੀਪੂਰਨ ਪਰਮਾਤਮਾ ਪਾਰ ਲੰਘਾ ਦਿੰਦਾ ਹੈ, ਜਿਸ ਵਿੱਚ ਬੇਅੰਤ ਗੁਰਮੁਖ ਪਿਆਰਿਓ ਜੀਵ ਇਹ ਸੰਸਾਰ ਝਗੜੇ ਦੇ ਵਿੱਚ ਪੈ ਕੇ ਇਸ ਸੰਸਾਰ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਨ, ਜਿਸ ਵਿੱਚ ਲੋਕ ਮੋਹ ਦੀਆਂ ਲਹਿਰਾਂ ਉੱਠ ਰਹੀਆਂ ਹਨ, ਹੰਕਾਰ ਦੀਆਂ ਲਹਿਰਾਂ ਉੱਠ ਰਹੀਆਂ ਹਨ। ਇਸ ਕਰਕੇ ਲੋਭ ਮੋਹ ਮਹਾ ਭਵਜਲ ਤਾਰੇ, ਜਿਹੜਾ ਲੋਭ ਹੈ, ਮੋਹ ਹੈ, ਇਸ ਵਿੱਚੋਂ ਭਰੀਪੂਰਨ ਪਰਮੇਸ਼ਰ ਪਰਮਾਤਮਾ ਆਪਣੇ ਸੇਵਕ ਨੂੰ, ਆਪਣੇ ਪਿਆਰੇ ਨੂੰ, ਨਾਮ ਜਪਣ ਵਾਲੇ ਨੂੰ ਇਹ ਲੋਭ ਦੀਆਂ ਲਹਿਰਾਂ ਤੋਂ, ਮੋਹ ਦੀਆਂ ਲਹਿਰਾਂ ਤੋਂ ਭਰੀਪੂਰਨ ਪਰਮੇਸ਼ਰ ਪਰਮਾਤਮਾ ਆਪਣੇ ਸੇਵਕ ਨੂੰ ਬਚਾ ਲੈਂਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਇਸ ਕਲਯੁਗ ਦੇ ਵਿੱਚ ਜਿਹੜਾ ਕਲ ਕਲੇਸ਼ ਹੈ ਉਸ ਦਾ ਵੀ ਖਾਤਮਾ ਹੋ ਜਾਂਦਾ ਹੈ, ਲੋਭ ਦਾ ਵੀ ਤੇ ਮੋਹ ਦਾ ਵੀ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਮਹਾ ਭਵਜਲ ਤਾਰੇ, ਇਸ ਸੰਸਾਰ ਰੂਪੀ ਸਮੁੰਦਰ ਤੋਂ ਤੇ ਗੁਰਮੁਖ ਪਿਆਰਿਓ, ਆਪਣੇ ਪਿਆਰੇ ਨੂੰ ਭਰੀ ਪੂਰਨ ਪ੍ਰਮਾਤਮਾ ਸਹਿਜੇ ਹੀ ਤਾਰੇ ਕਹੀਏ ਪਾਰ ਉਤਾਰਾ ਕਰ ਦਿੰਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਹਨ। ਸਾਸ ਸਾਸ ਨਿਮਖ ਨਿਮਖ ਦਿਨਸ ਰੈਨ ਚਿਤਾਰੇ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਸਵਾਸ ਸਵਾਸ ਹਰੇਕ ਸਾਹ ਦੇ ਨਾਲ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਤੇ ਨਿਮਖ ਕਹੀਏ ਅੱਖ ਦੇ ਝਮਕਣ ਜਿਤਨਾ ਸਮੇਂ ਦੇ ਵਿੱਚੋਂ ਪਰਿਪੂਰਨ ਪਰਮਾਤਮਾ ਇਸ ਜੀਵ ਨੂੰ ਤਾਰ ਦਿੰਦਾ ਹੈ। ਰੈਣ ਕਹੀਏ ਰਾਤ, ਚਿਤਾਰੇ ਕਹੀਏ ਚਿਤਾਰ, ਚੇਤੇ ਰੱਖ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਸਾਸ ਸਾਸ ਨਿਮਖ ਨਿਮਖ ਦਿਨਸ ਰੈਣ ਚਿਤਾਰੇ। ਹੇ ਭਾਈ, ਉਸ ਵਾਹਿਗੁਰੂ ਦਾ ਸਿਮਰਨ ਹੈ ਜਿਹੜਾ ਦਿਨ ਰਾਤ ਛਿਨ ਛਿਨ ਹਰੇਕ ਸਾਹ ਦੇ ਨਾਲ ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ ਚੇਤੇ ਕਰਦੇ ਰਹੋ, ਉਸ ਦਾ ਸਿਮਰਨ ਕਰਦੇ ਰਹੋ, ਜਿਸ ਦੇ ਨਾਲ ਸਾਨੂੰ ਉਸ ਪਰਿਪੂਰਨ ਪਰਮਾਤਮਾ ਨੇ ਸਾਡਾ ਬੇੜਾ ਪਾਰ ਲਾ ਦੇਣਾ ਹੈ, ਸਾਨੂੰ ਇਸ ਸੰਸਾਰ ਤੋਂ ਤਾਰ ਦੇਣਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਪਰਮਾਤਮਾ ਦਾ ਨਾਮ ਚੇਤੇ ਕਰਦੇ ਰਹੋ, ਉਸ ਦਾ ਸਿਮਰਨ ਕਰਦੇ ਰਹੋ, ਜਿਸ ਦੇ ਨਾਲ ਇਹ ਜਿਹੜੇ ਸਵਾਸ ਨੇ ਸਫਲੇ ਹੋ ਜਾਂਦੇ ਨੇ ਤੇ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਇਸ ਜੀਵਨ ਦੀ ਲਿਵ ਜੁੜ ਜਾਂਦੀ ਹੈ ਤੇ ਗੁਰੂ ਦੀ ਪਰਮੇਸ਼ਰ ਦੀ ਮਿਹਰ ਹੋ ਕੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਪ੍ਰਮਾਣਿਤ ਹੋ ਜਾਂਦਾ ਹੈ। ਪਰ ਇਹ ਜ਼ਰੂਰੀ ਹੈ ਕਿ ਸਾਹ ਆਉਂਦੇ ਸਾਹ ਜਾਂਦੇ ਤੇ ਅੱਖ ਦੇ ਫੁਰਕੇ ਜਿੰਨੇ ਜਿੰਨੇ ਸਮੇਂ ਵਿੱਚ ਵੀ ਉਸ ਪਰਿਪੂਰਨ ਪਰਮਾਤਮਾ ਨੂੰ ਯਾਦ ਕਰਨਾ ਹੈ, ਉਹਦਾ ਸਿਮਰਨ ਕਰਨਾ ਹੈ। ਫਿਰ ਗੁਰਦੇਵ ਪਾਤਸ਼ਾਹ ਕਹਿੰਦੇ, ਦਿਨਸ ਰੈਣ, ਦਿਨ ਨੂੰ ਵੀ ਤੇ ਰਾਤ ਨੂੰ ਵੀ, ਚਿਤਾਰੇ ਹਰ ਸਮੇਂ ਉਸ ਮਾਲਕ ਵਾਹਿਗੁਰੂ ਨੂੰ ਚੇਤੇ ਤੈਨੂੰ ਕਰਨਾ ਪੈਣਾ। ਫਿਰ ਤੇਰਾ ਗੁਰਮੁਖ ਪਿਆਰਿਆ ਪਾਰ ਉਤਾਰਾ ਹੋਣਾ ਹੈ। ਇਸ ਕਰਕੇ ਸਾਹ ਆਉਂਦੇ ਸਾਹ ਜਾਂਦੇ ਤੇ ਨਿਮਖ ਨਿਮਖ ਦਿਨਸ ਰੈਣ ਦਿਨ ਤੇ ਰਾਤ ਨੂੰ ਹਰ ਸਮੇਂ ਉਸ ਮਾਲਕ ਵਾਹਿਗੁਰੂ ਦਾ ਸਿਮਰਨ ਕਰਦਿਆਂ ਚੇਤੇ ਕਰਦੇ ਰਹਿਣਾ ਹੈ। ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਸਾਧ ਸੰਗ ਕਹੀਏ ਸਾਧ ਸੰਗਤ ਵਿੱਚ, ਉਸ ਮਾਲਕ ਵਾਹਿਗੁਰੂ ਦੇ ਸੰਗਤ ਦੇ ਵਿੱਚ, ਤੇ ਨਿਸੰਗ ਕਹੀਏ ਝਾਕਾ ਲਾਹ ਕੇ ਸਿਮਰਨ ਕਰਨਾ। ਜੇ ਸੰਸਾਰ ਦੇ ਵਿੱਚ ਆਪਾਂ ਧਿਆਨ ਦਿੱਤਾ ਕਿ ਲੋਕ ਮੈਨੂੰ ਕਹਿਣਗੇ ਨਾਮ ਜਪਦਾ, ਸਿਮਰਨ ਕਰਦਾ, ਸੇਵਾ ਕਰਦਾ, ਫਿਰ ਤਾਂ ਕੋਈ ਲਾਹਾ ਪ੍ਰਾਪਤ ਨਹੀਂ ਹੋਣਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਨਿਸੰਗ, ਸੰਗ ਨੂੰ ਲਾਹ ਕਰਕੇ, ਸੰਗ ਵਾਲੇ ਝਾਕਾ ਲਾਹ ਕਰਕੇ, ਸੰਗ ਨੂੰ ਦੂਰ ਕਰਕੇ ਫਿਰ ਸਿਮਰਨ ਕਰਨਾ ਹੈ। ਮਨ ਮਨ ਵਿੱਚ ਨਿਧਾਨ ਕਹੀਏ ਖਜ਼ਾਨਾ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਧਾਰੇ ਧਾਰ ਟਿਕਾ ਕੇ ਇੱਕ ਰਸ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਾਨੂੰ ਕਹਿੰਦੇ, ਭਾਈ ਸਾਧ ਸੰਗਤ ਵਿੱਚ ਬੈਠ ਕੇ ਆਪਣਾ ਸਾਰਾ ਸ਼ਰਮ ਵਾਲਾ ਝਾਕਾ ਲਾਹ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਉਸ ਦੀ ਬੰਦਗੀ ਕਰ, ਜਿਸ ਦੇ ਨਾਲ ਇਹ ਨਾਮ ਖਜ਼ਾਨਾ ਆਪਣੇ ਮਨ ਵਿੱਚ ਵਸਾਈ ਰੱਖ, ਜਿਸ ਦੇ ਨਾਲ ਤੇਰਾ ਪਾਰ ਉਤਾਰਾ ਹੋ ਜਾਣਾ ਹੈ। ਕਿਉਂਕਿ ਨਾਮ ਦਾ ਖਜ਼ਾਨਾ ਵਾਹਿਗੁਰੂ ਦਾ ਸਤਿਗੁਰੂ ਜੀ ਕਹਿੰਦੇ ਬਹੁਤ ਵੱਡਾ ਹੈ। ਇਸ ਕਰਕੇ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦਾ ਜਿਹੜਾ ਨਾਮ ਦਾ ਖਜ਼ਾਨਾ ਹੈ, ਇਹ ਹਰੇਕ ਨੂੰ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਤੂੰ ਭਾਈ ਸੰਗਤ ਵਿੱਚ ਬੈਠ ਕੇ ਸੰਗ ਲਾਹ ਕਰਕੇ ਨਾਮ ਜਪਣਾ ਕਰ, ਜਿਸ ਕਰਕੇ ਤੈਨੂੰ ਨਾਮ ਦਾ ਖਜ਼ਾਨਾ ਮਿਲ ਜਾਵੇ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਉਸ ਮਾਲਕ ਦੇ ਚਰਨ ਕਮਲ ਵਿਚਾਰੇ ਕਹੀਏ ਵਿਚਾਰ ਸੋਚ ਦੇ ਨਾਲ। ਸਤਿਗੁਰੂ ਪਾਤਸ਼ਾਹ ਕਹਿੰਦੇ ਵਿਚਾਰ ਤੇ ਸੱਚ ਮੰਡਲ ਵਿੱਚ ਵਸਾ ਲੈ, ਵਾਹਿਗੁਰੂ ਦਾ ਨਾਮ ਹਿਰਦੇ ਵਿੱਚ ਵਸਾ ਲੈ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਹੇ ਪਿਆਰੇ, ਹੇ ਵੀਰ, ਤੂੰ ਪਰਮਾਤਮਾ ਦੇ ਕੋਮਲ ਚਰਨਾਂ ਦੇ ਉੱਤੇ ਆਪਣਾ ਸਿਰ ਨਿਵਾਈ ਰੱਖ। ਭਾਵ ਗੁਰੂ ਨਾਨਕ ਦੇ ਦਰ ਤੇ, ਪਰਮੇਸ਼ਰ ਦੇ ਦਰ ਤੇ ਤੂੰ ਆਪਣਾ ਸਿਰ ਨੀਵਾਂ ਕਰ ਲੈ। ਇਸ ਕਰਕੇ ਗੋਬਿੰਦ ਦੇ ਗੁਣ ਆਪਣੇ ਸੋਚ ਮੰਡਲ ਵਿੱਚ ਵਸਾ ਲੈ। ਉਸ ਮਾਲਕ ਦਾ ਨਾਮ ਆਪਣੇ ਹਿਰਦੇ ਵਿੱਚ, ਆਪਣੀ ਸੋਚ ਵਿੱਚ ਵਸਾ ਲੈ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਚਰਨ ਕਮਲ ਨਮਸਕਾਰ। ਗੁਰੂ ਦੇ ਚਰਨਾਂ ਕਮਲਾਂ ਵਿੱਚ ਆਪਣਾ ਤਨ ਮਨ ਧਨ ਸਭ ਸੌਂਪਣਾ ਕਰ, ਨੀਵਾਂ ਹੋ ਜਾ ਤੇ ਗੁਣ ਗੋਬਿੰਦ ਵਿਚਾਰੇ। ਗੁਰੂ ਦੇ ਗੁਣਾਂ ਗਾਉਣਾ ਕਰ ਤੇ ਵਿਚਾਰਨੇ ਕਰ ਤੇ ਹਿਰਦੇ ਦੇ ਅੰਦਰ ਵਸਾਉਣਾ ਕਰ। ਚੰਗੀ ਸੋਚ ਹਿਰਦੇ ਮੰਡਲ ਵਿੱਚ ਵਸਾ ਲੈ ਤੂੰ, ਜਿਸ ਦੇ ਨਾਲ ਤੇਰਾ ਪਾਰ ਉਤਾਰਾ ਹੋ ਜਾਵੇ। ਜੀਵਨ ਜਿਹੜਾ ਹੈ ਤੇਰਾ ਗੁਰਮੁਖ ਪਿਆਰਿਆ, ਉਹ ਸਫਲਾ ਹੋ ਜਾਵੇ, ਤੂੰ ਧੰਨਤਾ ਦੇ ਯੋਗ ਬਣ ਜਾਵੇਂ। ਸਾਧ ਜਿਨਾ ਕੀ ਰੇਨ, ਨਾਨਕ ਮੰਗਲ ਸੂਖ ਸਧਾਰੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੋਏ ਸਾਨੂੰ ਸਮਝਾਉਂਦੇ ਨੇ, ਰੇਣ ਕਹੀਏ ਚਰਨ ਧੂੜ, ਮੰਗਲ ਕਹੀਏ ਖੁਸ਼ੀ, ਸੁਧਾਰੇ ਕਹੀਏ ਦਿੰਦੀ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਭਾਈ ਸਾਧ ਜਿਨਾ ਕੀ ਰੇਨ। ਗੁਰਮੁਖ ਪਿਆਰਿਓ, ਜਿਹੜੇ ਗੁਰੂ ਨਾਨਕ ਦੇ ਸੇਵਕ ਨੇ, ਗੁਰੂ ਨਾਨਕ ਨੂੰ ਜਪਣ ਵਾਲੇ ਨੇ, ਗੁਰੂ ਦਾ ਨਾਮ ਜਪਣ ਵਾਲੇ ਨੇ, ਗੁਰੂ ਦਾ ਸਿਮਰਨ ਕਰਨ ਵਾਲੇ ਨੇ, ਗੁਰੂ ਦੀ ਬੰਦਗੀ ਕਰਨ ਵਾਲੇ ਨੇ, ਜਿਨ੍ਹਾਂ ਨੂੰ ਸੰਤ ਜਨਾਂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਉੱਤੇ ਲਾਇਆ ਕਰ, ਗੁਰਦੇਵ ਪਾਤਸ਼ਾਹ ਕਹਿੰਦੇ। ਤੇ ਇਹ ਚਰਨ ਧੂੜ ਆਤਮਿਕ ਖੁਸ਼ੀਆਂ ਦੇ ਆਤਮਿਕ ਆਨੰਦ ਦਿੰਦੀ ਹੈ ਤੇ ਤੈਨੂੰ ਖੁਸ਼ੀਆਂ ਪ੍ਰਾਪਤ ਹੋ ਜਾਣਗੀਆਂ, ਤੈਨੂੰ ਆਨੰਦ ਪ੍ਰਾਪਤ ਹੋ ਜਾਵੇਗਾ, ਤੇਰੀ ਆਤਮਾ ਸ਼ੁੱਧ ਹੋ ਜਾਵੇਗੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜਵੇਂ ਸਰੂਪ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਸਾਧ ਜਿਨਾ ਕੀ ਰੇਨ। ਸਾਧੂ ਕੌਣ ਹੈ? ਜਿਹੜਾ ਨਾਮ ਜਪਦਾ, ਸਿਮਰਨ ਕਰਦਾ, ਬੰਦਗੀ ਕਰਦਾ, ਉਸ ਅਕਾਲ ਪੁਰਖ ਨੂੰ ਧਿਆਉਂਦਾ ਹੈ। ਸਾਧ ਜਿਨਾ ਕੀ ਰੇਣ, ਨਾਨਕ ਮੰਗਲ ਸੂਖ ਸਧਾਰੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਹੜੇ ਨਾਮ ਜਪਣ ਵਾਲੇ ਨੇ, ਸਿਮਰਨ ਕਰਨ ਵਾਲੇ ਨੇ ਸੰਤ ਜਨ, ਉਹਨਾਂ ਦੀ ਧੂੜ ਜੇ ਪ੍ਰਾਪਤ ਹੋ ਜਾਵੇ, ਮੱਥੇ ਉੱਤੇ ਲਾ ਕਰ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਆਤਮਿਕ ਖੁਸ਼ੀਆਂ ਦੇ ਆਤਮਿਕ ਆਨੰਦ ਮੰਗਲ ਤੈਨੂੰ ਪ੍ਰਾਪਤ ਹੁੰਦੇ ਹਨ। ਇਸ ਕਰਕੇ ਗੁਰਦੇਵ ਮਹਾਰਾਜ ਜੀ ਸਾਨੂੰ ਇਹ ਪਾਵਨ ਪਵਿੱਤਰ ਹੁਕਮਨਾਮੇ ਦੇ ਵਿੱਚ ਬਖਸ਼ਿਸ਼ ਕੀਤੀ ਹੈ, ਸਮਝਾਉਣਾ ਕੀਤਾ ਹੈ ਕਿ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਸਾਨੂੰ ਖੁਸ਼ੀਆਂ ਦਿੰਦੀ ਹੈ, ਆਨੰਦ ਦਿੰਦੀ ਹੈ। ਉਹਨਾਂ ਦੀ ਧੂੜ ਜੇ ਚੌਵੀ ਘੰਟੇ ਉਸ ਪਰਿਪੂਰਨ ਪਰਮਾਤਮਾ ਦੇ ਨਾਮ ਵਿੱਚ ਰੱਤੇ ਹੋਏ ਹਨ। ਰੱਤੇ ਸਹੀ ਜੇ ਮੁਖ ਨਾ ਮੜਨ, ਜਿਨੀ ਸੰਜਾਤਾ ਸਾਈਂ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਸਾਈਂ ਨੂੰ ਜਾਣ ਲਿਆ, ਪਰਮੇਸ਼ਰ ਨੂੰ ਜਾਣ ਲਿਆ, ਮਾਲਕ ਨੂੰ ਜਾਣ ਲਿਆ, ਰੱਤੇ ਸਹੀ ਜੇ ਮੁਖ ਨਾ ਮੜਨ, ਜਿਹੜੇ ਆਪਣੇ ਗੁਰੂ ਤੋਂ ਮੁਖ ਨਹੀਂ ਮੋੜਦੇ, ਆਪਣੇ ਪਰਮਾਤਮਾ ਪਰਮੇ ਪ੍ਰੀਤਮ ਤੋਂ ਮੁਖ ਨਹੀਂ ਮੋੜਦੇ, ਉਹਦਾ ਸਿਮਰਨ ਕਰਦੇ ਰਹਿੰਦੇ ਨੇ, ਉਹਦੀ ਬੰਦਗੀ ਕਰਦੇ ਰਹਿੰਦੇ ਨੇ। ਪਾਤਸ਼ਾਹ ਕਹਿੰਦੇ ਜਿਹੜੇ ਉਹ ਸੰਤ ਜਨ ਨੇ, ਉਹ ਸਾਧੂ ਜਨ ਨੇ, ਜਿਹੜੇ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਰਹਿੰਦੇ ਹਨ, ਉਹਦੀ ਬੰਦਗੀ ਕਰਦੇ ਰਹਿੰਦੇ ਹਨ, ਵਾਹਿਗੁਰੂ ਵਾਹਿਗੁਰੂ ਉਹਨਾਂ ਦੇ ਅੰਦਰ ਚੱਲਦਾ ਰਹਿੰਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹੜੇ ਐਸੇ ਸਾਧੂ ਮਹਾਪੁਰਸ਼ ਨੇ, ਐਸੇ ਬੰਦਗੀ ਕਰਨ ਵਾਲੇ ਨੇ, ਐਸਾ ਅਕਾਲ ਪੁਰਖ ਨੂੰ ਧਿਆਉਣ ਵਾਲੇ ਨੇ, ਉਹਨਾਂ ਦੀ ਜੇ ਕਿਤੇ ਧੂੜ ਰੇਣ ਮਿਲ ਜਾਵੇ, ਪ੍ਰਾਪਤ ਹੋ ਜਾਵੇ, ਤਾਂ ਜਿਹੜਾ ਜੀਵਨ ਹੈ ਉਹ ਆਨੰਦਮਈ ਬਣ ਜਾਂਦਾ ਹੈ, ਸਫਲਾ ਬਣ ਜਾਂਦਾ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਨਾਮ ਜਪਣਾ, ਸਿਮਰਨ ਕਰਨਾ, ਸੇਵਾ ਕਰਨੀ, ਰੱਬ ਦੇ ਪਿਆਰਿਆਂ ਨੂੰ ਧਿਆਉਣਾ ਤੇ ਆਪਣਾ ਜੀਵਨ ਸਫਲ ਬਣਾਉਣਾ ਹੈ, ਆਨੰਦ ਬਣਾਉਣਾ ਹੈ। ਸੋ ਇਸ ਕਰਕੇ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੇਅੰਤ ਹੀ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਜਾਣ ਕੇ ਸਤਿਗੁਰੂ ਤੇ ਸੰਗਤ ਮਾਫੀ ਬਖਸ਼ੇ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਨਾਮ ਜਪੀਏ, ਬਾਣੀ ਪੜ੍ਹੀਏ, ਸੇਵਾ ਤੇ ਸਿਮਰਨ ਕਰਕੇ ਆਪਣਾ ਮਨੁੱਖਾ ਜਨਮ ਸਫਲ ਬਣਾਈਏ ਭਾਈ। ਇਹ ਮਨੁੱਖਾ ਜਨਮ ਦਾ ਸਾਨੂੰ ਮੌਕਾ ਮਿਲਿਆ ਹੈ ਉਸ ਅਕਾਲ ਪੁਰਖ ਦਾ ਸਿਮਰਨ ਕਰਨ ਦਾ, ਬੰਦਗੀ ਕਰਨ ਦਾ, ਨਾਮ ਜਪਣ ਦਾ। ਸੋ ਇਸ ਕਰਕੇ ਭਾਈ ਇਸ ਤੋਂ ਲਾਹੇ ਲਈਏ। ਆਓ ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਚਰਨ ਕਮਲ ਨਮਸਕਾਰ, ਗੁਣ ਗੋਬਿੰਦ ਵਿਚਾਰੀ, ਸਾਧ ਜਿਨਾ ਕੀ ਰੇਣਾ, ਨਾਨਕ ਮੰਗਲ ਸੂਖ ਸਧਾਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ।